ABP Sanjha ਨਿਊਜ਼ਰੂਮ ਦੇ ਵਿੱਚ ਇਸ ਵੇਲੇ ਦੀ ਵੱਡੀ ਖਬਰ ਦਿੱਲੀ ਤੋਂ, ਜਿੱਥੇ ਪੰਜਾਬ ਦੇ ਸਾਬਕਾ ਡੀਜੀਪੀ KPS Gill ਦਾ ਦੇਹਾਂਤ ਹੋਣ ਦੀ ਖਬਰ ਹੈ। KPS Gill Delhi ਦੇ ਸਰ ਗੰਗਾ ਰਾਮ ਹਸਪਤਾਲ ਦੇ ਵਿੱਚ ਦਾਖਲ ਸੀ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕਾਫੀ ਸਮੇਂ ਤੋਂ ਬਿਮਾਰ ਸਨ। ਪਹਿਲਾਂ ਉਹਨਾਂ ਦੀਆਂ ਕਿਡਨੀਆਂ ਫੇਲ ਹੋ ਗਈਆਂ ਸੀ, ਪਰ ਫਿਲਹਾਲ ਜਿਹੜੀ ਉਹਨਾਂ ਦੀ ਮੌਤ ਦੀ ਵਜ੍ਹਾ ਬਣੀ ਹੈ, ਉਹ ਹਾਰਟ ਅਟੈਕ ਬਣਿਆ ਹੈ। KPS Gill Punjab ਦੇ ਕਾਲੇ ਦੌਰ ਦੇ ਦੌਰਾਨ ਪੰਜਾਬ ਦੇ ਡੀਜੀਪੀ ਰਹੇ ਤੇ ਇਸ ਦੇ ਦੌਰਾਨ ਉਹਨਾਂ ਦੀ ਜਿਹੜੀ ਭੂਮਿਕਾ ਸੀ, ਉਹ ਇੱਕ ਵੱਡੀ ਚਰਚਾ ਦਾ ਵਿਸ਼ਾ ਰਹੀ ਸੀ ਦੇਸ਼ ਭਰ ਦੇ ਵਿੱਚ। ਸਾਡੇ ਨਾਲ ABP ਸਾਂਝਾ ਨਿਊਜ਼ਰੂਮ ਦੇ ਵਿੱਚ ਸਰਬਜੀਤ ਸਿੰਘ ਸਾਡੇ ਨਾਲ ਜੁੜ ਗਏ ਨੇ। ਸਰਬਜੀਤ, ਡੀਜੀਪੀ ਦੇ ਤੌਰ ਤੇ ਪੰਜਾਬ ਦੇ ਵਿੱਚ ਉਹਨਾਂ ਦੀ ਭੂਮਿਕਾ ਇੱਕ ਚਰਚਾ ਦਾ ਵਿਸ਼ਾ ਰਹੀ ਹੈ। ਕਿਵੇਂ ਦੀ ਭੂਮਿਕਾ ਸੀ ਉਸ ਦੌਰਾਨ ਤੇ ਡੀਜੀਪੀ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਵੀ ਉੱਠਦੇ ਰਹੇ ਨੇ ਉਸ ਦੌਰਾਨ?
ਬਿਲਕੁਲ ਕੁਲਵਿੰਦਰ, ਕਿਉਂਕਿ ਜਿਸ ਤਰੀਕੇ ਨਾਲ KPS Gill ਦਾ ਜੋ ਪੂਰਾ ਕਾਰਜਕਾਲ ਦੇਖਿਆ ਜਾਵੇ, 1957 ਬੈਚ ਦੇ, ਇਹ ਅਸਮ ਬੈਚ ਦੇ IPS ਅਫਸਰ ਸਨ ਔਰ ਪੰਜਾਬ ਦੇ ਵਿੱਚ ਇਹਨਾਂ ਦੀ ਜ਼ਿਆਦਾਤਰ ਜਿਹੜੀ ਭੂਮਿਕਾ ਰਹੀ ਆ, ਉਹ ਜੋ ਹੈ 1988 ਤੋਂ ਲੈ ਕੇ ਜਿਹੜਾ ਉਹ ਪੂਰਾ ਦੌਰ ਹੈ, ਕਾਲਾ ਦੌਰ ਜਿਹਨੂੰ ਮੰਨਿਆ ਜਾਂਦਾ, ਉਸ ਦੌਰ ਦੇ ਵਿੱਚ ਇਹਨਾਂ ਦੀ ਭੂਮਿਕਾ ਕਾਫੀ ਅਹਿਮ ਰਹੀ ਔਰ ਵਿਵਾਦਮਈ ਰਹੀ। ਜਿਸ ਤਰੀਕੇ ਦੇ ਨਾਲ ਉਹ ਦਹਿਸ਼ਤਵਾਦ ਦੇ ਦੌਰ ਦੇ ਦੌਰਾਨ ਖਤਮ ਕੀਤਾ ਗਿਆ ਜਾਂ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਰਹੀ ਆ, ਉਹ 'ਤੇ ਵੀ ਸਵਾਲ ਉੱਠੇ, ਪਰ ਇੱਕ ਜਿਹੜਾ ਸਿਹਰਾ ਇਹਨਾਂ ਨੂੰ ਜਾਂਦਾ ਸੀ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਲਿਆਉਣ ਦੇ ਵਿੱਚ, ਉਹ KPS Gill ਦਾ ਨਾਮ ਜੋ ਹੈ ਉਹ ਮੁੱਢਲੇ ਤੌਰ ਤੇ ਆ ਔਰ ਇਸੇ ਕਰਕੇ ਇਹਨੂੰ Super cop ਵੀ ਕਿਹਾ ਜਾਂਦਾ ਸੀ। ਦੂਜੇ ਪਾਸੇ ਅਗਰ ਵਿਵਾਦਮਈ ਗੱਲ ਕਰੀਏ ਤਾਂ KPS Gill ਵਿਵਾਦਾਂ 'ਚ ਵੀ ਬਹੁਤ ਜ਼ਿਆਦਾ ਰਹੇ ਹੈ, ਕਿਉਂਕਿ ਉਸ ਵੇਲੇ ਨਿਰਦੋਸ਼ ਬਹੁਤ ਸਾਰੇ ਲੋਕ ਮਾਰੇ ਗਏ ਨੇ, ਉਹਨਾਂ ਲੋਕਾਂ ਦਾ ਹਜੇ ਤੱਕ ਕੁਝ ਨਹੀਂ ਪਤਾ। ਇਸ ਨੂੰ ਲੈ ਕੇ ਕਈ ਜੋ ਹੈ ਇਹਨਾਂ ਨੂੰ ਕਈ ਇਨਕੁਆਇਰੀਆਂ ਵੀ ਹੋਈਆਂ ਔਰ ਉਸ ਤੋਂ ਬਾਅਦ ਅਗਰ ਦੇਖਿਆ ਜਾਵੇ ਤਾਂ ਜੋ ਰਿਟਾਇਰਮੈਂਟ ਰਹੀ ਹੈ ਇਹਨਾਂ ਦੀ, ਰਿਟਾਇਰਮੈਂਟ ਤੋਂ ਬਾਅਦ ਇਹ ਫੇਰ ਤੋਂ ਚਰਚਾ 'ਚ ਆਏ ਇੰਡੀਅਨ ਹਾਕੀ ਫੈਡਰੇਸ਼ਨ ਦੇ ਵਿੱਚ ਲੈ ਕੇ। ਉੱਥੇ ਵੀ ਇਹਨਾਂ ਦੇ ਉੱਤੇ ਕਾਫੀ ਸਵਾਲ ਉੱਠੇ ਇਹਨਾਂ ਦੀ ਕਾਰਜਸ਼ੈਲੀ ਨੂੰ ਲੈ ਕੇ, ਕਿਉਂਕਿ ਇਹ ਅਕਸਰ ਕਿਹਾ ਜਾਂਦਾ ਸੀ ਕਿ KPS Gill ਜੋ ਹਾਕੀ ਦੀ ਖੇਡ ਨੂੰ ਵੀ ਪੁਲਿਸ ਜਿਹੜੀ ਜਿਸ ਤਰੀਕੇ ਨਾਲ ਪੁਲਿਸ ਦੀ ਕਾਰਗੁਜ਼ਾਰੀ ਹੁੰਦੀ ਹੈ, ਪੁਲਿਸ ਜਿਸ ਤਰੀਕੇ ਨਾਲ ਕੰਮ ਕਰਦੀ ਹੈ, ਉਸ ਤਰੀਕੇ ਨਾਲ ਕਰ ਰਹੇ, ਉਸ ਕਰਕੇ ਵੀ ਇਹਨਾਂ ਦਾ ਵਿਵਾਦ ਰਿਹਾ ਔਰ ਦੋ ਫਾੜ ਹੋ ਗਈ ਸੀਗੀ ਇੰਡੀਅਨ ਹਾਕੀ ਸਾਰੇ ਪਾਸੇ। ਔਰ ਉਸ ਤੋਂ ਬਾਅਦ ਅਗਰ ਗੱਲ ਕਰੀਏ ਤਾਂ ਚਰਚਾ ਦੇ ਵਿੱਚ ਇਹਨਾਂ ਵਿਅਕਤੀਗਤ ਤੌਰ ਤੇ ਦੇਖਿਆ ਜਾਵੇ ਤਾਂ KPS Gill ਨੂੰ ਕਾਫੀ ਜੋ ਹੈ ਚਰਚਾ ਦੇ ਵਿੱਚ ਉਦੋਂ ਜ਼ਿਆਦਾ ਆਇਆ ਜਦੋਂ ਰੂਪਨ ਦਿਓਲ ਕੇਸ ਦਾ ਮਾਮਲਾ ਵੀ ਸਾਹਮਣੇ ਆਇਆ ਸੀ ਔਰ ਉਸ ਦੇ ਵਿੱਚ ਇਹ ਕਨਵਿਕਟ ਵੀ ਹੋਏ। ਤਾਂ ਕੁੱਲ ਮਿਲਾ ਕੇ ਕਿਹਾ ਜਾ ਸਕਦਾ ਹੈ ਕਿ KPS Gill Punjab ਦੇ ਨਾਲ ਜੋ ਉਹਨਾਂ ਦਾ ਨਾਮ ਰਿਹਾ ਹੈ ਖੜਕੂਵਾਦ ਨੂੰ ਜਾਂ ਦਹਿਸ਼ਤਵਾਦ ਨੂੰ ਖਤਮ ਕਰਨ ਦੇ ਲਈ, ਉਹ ਤਾਂ ਹੈ ਹੀ ਹੈ, ਨਾਲ ਦੀ ਨਾਲ ਵਿਵਾਦ ਉਹਨਾਂ ਤੋਂ ਪਿੱਛੇ ਨਹੀਂ ਹਟੇ। ਔਰ ਹੁਣੇ ਜੋ ਕੁਛ ਸਮਾਂ ਪਹਿਲਾਂ ਇਹਨਾਂ ਦੀ ਕਿਤਾਬ ਆਈ ਸੀਗੀ ਪੰਜਾਬ ਦਾ ਐਨਮੀ ਵਿਦਇਨ, ਉਸ ਵਿੱਚ ਵੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਬਾਰੇ ਕੁਝ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਸੀ, ਜਿਸ ਨੂੰ ਲੈ ਕੇ ਵੀ ਇਹਨਾਂ ਦੇ ਖਿਲਾਫ ਵਿਵਾਦ ਫਿਰ ਤੋਂ ਉੱਠ ਰਿਹਾ ਸੀ। ਪਰ ਪਿਛਲੇ ਕੁਝ ਸਮੇਂ ਤੋਂ ਇਹ ਕਾਫੀ ਬਿਮਾਰ ਸਨ, ਦਿੱਲੀ ਦੇ ਵਿੱਚ ਹੀ ਇਹਨਾਂ ਦਾ ਜਿਹੜਾ ਇਲਾਜ ਸੀ ਔਰ ਸਰ ਗੰਗਾ ਰਾਮ ਹਸਪਤਾਲ ਦੇ ਵਿੱਚ ਇਹਨਾਂ ਦੀ ਜਿਹੜੀ ਅੱਜ ਹਾਰਟ ਅਟੈਕ ਆਇਆ ਔਰ 88 ਸਾਲ ਦੀ ਉਮਰ ਦੇ ਵਿੱਚ ਇਹਨਾਂ ਦਾ ਦੇਹਾਂਤ ਹੋਇਆ।
ਜਿਹੜੇ KPS Gill ਨੇ, ਉਹ 1995 ਦੇ ਵਿੱਚ IPS ਦੀਆਂ ਸੇਵਾਵਾਂ ਤੋਂ ਰਿਟਾਇਰ ਹੋ ਗਏ ਸੀ ਤੇ 1999 ਦੇ ਵਿੱਚ ਉਹਨਾਂ ਨੂੰ ਪਦਮ ਸ਼੍ਰੀ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ ਸੀ। ਹੋਰ ਵਧੇਰੇ ਅਪਡੇਟ ਤੁਹਾਨੂੰ ABP ਸਾਂਝਾ ਤੇ ਦਿੰਦੇ ਰਹਾਂਗੇ। ਤੁਸੀਂ ਵੇਖਦੇ ਰਹੋ ABP ਸਾਂਝਾ।